ਮੇਰਾ ਨਾਮ ਗੁਰਵਿੰਦਰਪਾਲ ਸਿੰਘ।
ਅੱਛਾ ਗੁਰਵਿੰਦਰ ਜੀ, ਅ, ਸਿਵਲ ਹਸਪੀਟਲ ਆਏ ਹੋ, ਕੀ ਮਾਮਲਾ ਕੀ ਹੈ? ਕਿ ਡੈਥ ਹੋਈ ਕਹਿੰਦੇ ਕਿਸੇ ਦੀ?
ਹਾਂਜੀ, ਤਾਇਆ ਜੀ ਦੇ ਬੇਟਾ ਸੀਗਾ, ਉਹਨਾਂ ਦੀ ਡੈਥ ਹੋ ਗਈ ਜੀ।
ਤੁਹਾਡੇ ਤਾਇਆ ਜੀ ਦਾ ਬੇਟਾ ਸੀ?
ਹਾਂਜੀ।
ਕੀ ਨਾਮ ਹੈ ਉਹਦਾ ਤੇ ਕਿੰਨੀ ਉਮਰ ਹੈ ਉਹਦੀ?
ਸੁਖਦੇਵ ਸਿੰਘ ਜੀ, ਉਹਨਾਂ ਦੀ ਚੁਰੰਜਾ ਸਾਲ ਦੀ ਏਜ ਹੈ ਜੀ। ਉਹ ਡਿਊਟੀ ਤੋਂ ਆ ਰਹੇ ਸੀਗੇ ਜੋਬ ਤੋਂ।
ਅੱਛਾ ਜੀ।
ਹਾਂਜੀ।
ਕਿਹੜੀ ਜਗ੍ਹਾ ਡਿਊਟੀ ਕਰਦੇ ਨੇ ਤੇ ਕਿਸ ਚੀਜ਼ ਦੀ ਡਿਊਟੀ ਕਰਦੇ ਨੇ?
ਰਾਏਕੋਟ ਡਿਊਟੀ ਕਰ ਰਹੇ, ਨਿਊ ਇੰਡੀਆ ਇੰਸ਼ੋਰੈਂਸ ਦੇ ਵਿੱਚ ਅਸਿਸਟੈਂਟ ਨੇ ਜੀ।
ਅੱਛਾ, ਇੰਸ਼ੋਰੈਂਸ ਕੰਪਨੀ 'ਚ ਰਾਏਕੋਟ?
ਹਾਂਜੀ। ਹਾਂਜੀ।
ਰਹਿੰਦੇ ਕਿੱਥੇ ਨੇ?
ਤੁੰਗਾਹੇੜੀ ਪਿੰਡ ਜੀ।
ਉਹ ਕਿਹੜੀ ਜਗ੍ਹਾ 'ਤੇ ਆ?
ਤੁੰਗਾਹੇੜੀ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ ਜੀ।
ਅੱਛਾ ਅੱਛਾ।
ਹਾਂਜੀ।
ਤੇ ਅ, ਤੇ ਮਤਲਬ ਡਿਊਟੀ ਤੋਂ ਘਰ ਵਾਪਸ ਆ ਰਹੇ ਸੀਗੇ?
ਹਾਂਜੀ।
ਕਿਸ ਚੀਜ਼ ਦੇ ਉੱਤੇ ਸੀਗੇ?
ਬਾਈਕ 'ਤੇ ਸੀ।
ਬਾਈਕ ਦੇ ਉੱਤੇ। ਤੇ ਬਾਈਕ ਮਤਲਬ
ਤੁਹਾਨੂੰ ਕਿੱਦਾਂ ਪਤਾ ਚੱਲਿਆ ਕਿ ਐਕਸੀਡੈਂਟ ਦਾ, ਕਿੱਦਾਂ ਖਬਰ ਹੋਈ ਤੁਹਾਨੂੰ?
ਸਾਨੂੰ ਉਹਨਾਂ ਦੀ ਕਾਲ ਆਈ ਹੈ, ਜਿਨ੍ਹਾਂ ਨੇ ਦੇਖਿਆ ਜੀ, ਚੱਕਿਆ, ਉਹਨਾਂ ਨੇ ਕਾਲ ਕੀਤੀ ਵੀ ਤੁਹਾਡੇ ਹੈ ਨਾ ਬੰਦੇ ਦਾ ਇੱਦਾਂ ਕਰਕੇ ਐਕਸੀਡੈਂਟ ਹੋ ਗਿਆ।
ਹੂੰ।
ਸਾਨੂੰ ਹਾਲੇ ਤੱਕ ਇਹ ਨਹੀਂ ਪਤਾ ਲੱਗਿਆ ਵੀ ਲੱਗੀ ਕਾਹਦੇ 'ਚ, ਕਾਹਦੇ ਨਾਲ ਐਕਸੀਡੈਂਟ, ਪਤਾ ਹੀ ਨਹੀਂ ਜੀ ਹਾਲੇ ਤੱਕ।
ਅੱਛਾ, ਇਹ ਨਹੀਂ ਪਤਾ ਕਿਹੜੀ ਚੀਜ਼ ਫੇਟ ਮਾਰ ਗਈ।
ਇਹ ਕਿੰਨੇ ਕੁ ਵਜੇ ਦਾ ਵਾ- ਹੋਇਆ?
ਇਹ ਤਕਰੀਬਨ ਸਾਢੇ ਪੰਜ, ਪੰਜ ਪੈਂਤੀ ਕੁ ਦੀ ਟਾਈਮ 'ਤੇ ਹੋਇਆ ਜੀ।
ਇਹ ਰਾਏਕੋਟ ਵੱਲ ਦੇ ਵਿ- ਵਿੱਚ ਹੀ ਹੋਇਆ?
ਨਹੀਂ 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 ਰਾਏਕੋਟ ਤੋਂ ਜਦੋਂ ਆਪਾਂ ਮੰਡੀ ਅਹਿਮਦਗੜ੍ਹ ਨੂੰ ਜਾਂਦੇ ਹਾਂ, ਉਸ ਰੋਡ 'ਤੇ ਨਾ ਸੈਲਰ ਪੈਂਦੇ ਨੇ ਜੀ ਤਾਜਪੁਰ ਦੇ ਨੇੜੇ, ਉੱਥੇ ਹੋਇਆ ਜੀ।
ਅੱਛਾ ਜੀ।
ਕਿਹੜਾ ਥਾਣਾ ਪੈਂਦਾ ਜੀ?
ਰਾਏਕੋਟ ਹੀ ਜੀ।
ਰਾਏ
ਤੇ ਤੁਸੀਂ ਪੁਲਿਸ ਨੂੰ ਇਤਲਾਹ ਕੀਤੀ?
ਪੁਲਿਸ ਨੂੰ ਇਤਲਾਹ ਦੇ ਇੱਥੇ ਹੁਣ ਤੁਹਾਨੂੰ ਪਤਾ ਹੀ ਹੈ, ਜਦੋਂ ਇੱਦਾਂ ਦੀ ਕੋਈ ਗੱਲਬਾਤ ਹੋਵੇ ਭੱਜ ਨੱਠ ਇੱਧਰ ਹੀ ਹੋ ਜਾਂਦੀ ਹੈ ਜੀ ਹਾਲੇ।
ਜੀ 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 ਹਜੇ ਪੁਲਿਸ ਨੂੰ ਇਤਲਾਹ ਕੀਤੀ ਨਹੀਂ?
ਹਾਂਜੀ ਹਾਂਜੀ। ਨਹੀਂ, ਹਾਲੇ ਕੋਈ ਇਤਲਾਹ ਨਹੀਂ ਕੀਤੀ ਇਹਨਾਂ ਨੇ, ਮਤਲਬ ਹੋਸਪਿਟਲ ਵਾਲਿਆਂ ਨੇ ਕੀਤੀ ਹੈਗੀ। ਜਦੋਂ ਪਹਿਲਾਂ ਰਾਏਕੋਟ ਲੈ ਕੇ ਗਏ ਜੀ, ਰਾਏਕੋਟ ਵਾਲਿਆਂ ਨੇ ਕੋਈ ਕੇਅਰ ਨਹੀਂ ਕੀਤੀ, ਉਹਨਾਂ ਨੇ ਉੱਦਾਂ ਹੀ ਪੱਟੀ ਕਰਕੇ ਬਸ ਅੱਗੇ
ਕਿੰਨੇ ਕੁ
ਇਹ ਤੁਹਾਡੇ ਤਾ- ਤਾਇਆ ਜੀ
ਰੈਫਰ ਕਰ।
ਬੱਚੇ ਬੁੱਚੇ ਉਹਨਾਂ ਦੇ?
ਤੁਹਾਡੇ? ਤਾਇਆ ਤਾਇਆ ਜੀ ਤੁਹਾਡੇ?
ਹਾਂਜੀ, ਨਹੀਂ, ਹਾਂ, ਨਹੀਂ ਨਹੀਂ, ਬੇਟੇ ਆ ਉਹਨਾਂ ਦੇ।
ਤਾਇਆ ਜੀ ਦਾ ਬੇਟਾ, ਕੀ ਨਾਮ ਹੈ ਉਹਨਾਂ ਦਾ ਦੱਸਿਆ?
ਹਾਂਜੀ, ਸੁਖਦੇਵ ਸਿੰਘ ਜੀ।
ਅੱਛਾ, ਇਹ ਵਿਆਹੇ ਹੋਏ ਨੇ? ਕਿੰਨ ਕਿੰਨੇ ਬੱਚੇ ਨੇ ਇਹਨਾਂ ਦੇ?
ਹਾਂਜੀ, ਮੈਰਿਡ। ਨਹੀਂ, ਕੋਈ ਬੇਟਾ ਨਹੀਂ, ਕੋਈ ਬੱਚਾ ਨਹੀਂ।
ਕੋਈ ਬੱਚਾ ਨਹੀਂ ਹੈਗਾ।
ਹਾਂਜੀ।
ਤੇ ਉੱਦਾਂ ਮਤਲਬ ਠੀਕ ਸੀ? ਕੋਈ ਅ, ਦਿਮਾਗੀ ਪਰੇਸ਼ਾਨੀ ਜਾਂ ਕਿਸੇ ਕਿਸਮ ਦਾ
ਨਾ ਨਾ, ਬਿਲਕੁਲ ਹੀ ਨਹੀਂ ਜੀ, ਕੋਈ ਗੱਲ ਹੀ ਨਹੀਂ।
ਕੋਈ ਲੱਗਦਾ ਕੋਈ ਕਿ ਜਾਣਬੁੱਝ ਕੇ ਕਿਸੇ ਨੇ ਇੱਦਾਂ ਦਾ ਕੁਛ ਕੀਤਾ ਹੋਵੇ?
ਨਹੀਂ, ਹੁਣ ਕੁਛ ਕਹਿ ਨਹੀਂ ਸਕਦੇ ਜੀ, ਸਾਡੀ ਤਾਂ ਵੈਸੇ ਕਿਸੇ ਨਾਲ ਲਾਗ ਡਾਟ ਹੈ ਨਹੀਂ। ਇਹ ਤਾਂ ਵਿਚਾਰੇ ਇੰਨੇ ਭਗਤ ਨੇ, ਕਿਸੇ ਨੂੰ ਕੁਛ ਨਹੀਂ ਸੀ ਕਹਿੰਦੇ, ਆਪਦਾ ਘਰੇ ਡਿਊਟੀ ਤੋਂ ਘਰੋਂ ਡਿਊਟੀ, ਡਿਊਟੀ ਤੋਂ ਘਰੇ ਬਸ।
ਅੱਛਾ, ਠੀਕ। ਤੇ ਹੁਣ ਮਤਲਬ ਬਾਡੀ ਇੱਥੇ ਮੋਰਚਰੀ 'ਚ ਰਖਾਈ ਹੈ, ਤੇ ਕੋਈ ਮੰਗ ਵਗੈਰਾ ਕਰਨੀ ਪ੍ਰਸ਼ਾਸਨ ਨੂੰ ਕੋਈ?
ਹਾਂਜੀ, ਬਸ। ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ ਵੀ ਸਾਨੂੰ ਇਹ ਇਹ ਚੀਜ਼ ਦਾ ਪਤਾ ਲੱਗੇ ਵੀ ਕਿਸ ਚੀਜ਼ ਨਾਲ ਹੋਇਆ, ਕਾਹਦੇ ਨਾਲ ਹੋਇਆ ਗਾ, ਸਾਨੂੰ ਇਹਦਾ ਪਤਾ ਲੱਗ ਜਾਵੇ ਵੀ ਕੀ ਉਹ ਹੈ ਨਾ, ਜਿਹੜੀ ਵੀ ਚੀਜ਼ ਮਾਰ ਕੇ ਗਈ ਆ ਉਹਦਾ ਪਤਾ ਤਾਂ ਹੋਣਾ ਚਾਹੀਦਾ ਬੰਦੇ ਨੂੰ, ਘੱਟ ਤੋਂ ਘੱਟ ਰੁਕਣਾ ਤਾਂ ਚਾਹੀਦਾ ਵੀ ਇੱਦਾਂ ਦੀ ਕੋਈ ਗੱਲ ਹੋਵੇ।
ਠੀਕ। ਇਹ ਇਹ ਸੀਗੇ ਕਿਸ ਚੀਜ਼ ਤੇ? ਸਾਈਕਲ ਤੇ, ਸਕੂਟਰ ਤੇ ਜਾਂ ਮੋਟਰਸਾਈਕਲ ਤੇ, ਬਾਈਕ ਤੇ, ਐਕਟਿਵਾ ਤੇ, ਕਿੱਥੇ ਸੀਗੇ ਇਹ?
ਇਹ ਬਾਈਕ 'ਤੇ ਸੀ, ਸਪਲੈਂਡਰ 'ਤੇ ਜੀ।